ਨਮਸਕਾਰ ਜੀ, welcome Samana Today news. ਰਾਮ ਲਾਲ ਗਰਗ ਨੂੰ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਦਿੱਤੀ ਸ਼ਰਧਾਂਜਲੀ। ਪਿਛਲੇ ਦਿਨੇ ਪਰਮਾਤਮਾ ਦੇ ਚਰਨਾਂ ਵਿੱਚ ਜਰਾ ਜਾ ਵਿਰਾਜੇ ਰਾਮ ਲਾਲ ਗਰਗ ਮੁਰਾਦਪੁਰੇ ਵਾਲਿਆਂ ਦੀ ਅੰਤਿਮ ਸ਼ਰਧਾਂਜਲੀ ਸਮਾਰੋਹ ਅੱਜ ਨਵੀਂ ਅਗਰਵਾਲ ਗਊਸ਼ਾਲਾ ਵਿਖੇ ਵਿਦਵਾਨ ਪੰਡਤਾਂ ਅਤੇ ਪ੍ਰਭੂ ਪ੍ਰੇਮੀਆਂ ਨੇ ਸ੍ਰੀ ਗੁਰੂ ਪ੍ਰਾਣ ਜੀ ਦੇ ਪਾਠਾਂ ਦੇ ਭੋਗ ਪਾਏ ਅਤੇ ਉਹਨਾਂ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਗਈ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਦਿੱਤੀ ਸ਼ਰਧਾਂਜਲੀ ਭੇਟ ਕਰਦਿਆਂ ਕਿਹਾ ਕਿ ਰਾਮ ਲਾਲ ਗਰਗ ਪਿਛਲੇ ਕਾਫੀ ਸਾਲਾਂ ਤੋਂ ਮਾਈਸਰ ਮੰਦਿਰ ਬਤੌਰ ਪ੍ਰਧਾਨ ਵਜੋਂ ਸੇਵਾ ਨਿਭਾ ਚੁੱਕੇ ਹਨ। ਅੱਜ ਅੰਤਿਮ ਸ਼ਰਧਾਂਜਲੀ ਮੌਕੇ ਲੋਕਾਂ ਦੀ ਭੀੜ ਦੇਖਣ ਨੂੰ ਮਿਲੀ। ਸਮਾਜਿਕ ਸੇਵਾ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਰਾਮ ਲਾਲ ਗਰਗ ਆਪਣੇ ਪਿੱਛੇ ਪਤਨੀ ਕਾਂਤਾ ਰਾਣੀ, ਬੇਟੇ ਕੇਪੀ ਗਰਗ, ਸੋਮਨਾਥ ਗਰਗ, ਦੋ ਬੇਟੀਆਂ ਮੀਨਾ ਅਤੇ ਵਿਧੀ ਨੂੰ ਛੱਡ ਕੇ ਚਲੇ ਗਏ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਰਾਮ ਰਾਮ ਹਰੇ ਹਰੇ ਹਰੇ।
हरे गर्ग। तो प्यारे कहते हैं इनके रथ के जो घोड़े हैं ना परमार्थ रूपी, ये सीधा वैकुंठ को जाते हैं और इसमें कोई दोहराए नहीं है, ये सत्य है प्यारे कि उन्होंने सारी जिंदगी नारायण सेवा की, भगवान की, मंदिर की सेवा की। और कहते हैं ना प्यारे, जो सेवा है ये आयुर्वेदिक मेडिसिन की तरह होती है, जो किया गया दान है, की गई दया है।
ਹੈ ਕਦੀ ਦੋਨਾਂ ਦੀ ਜੋੜੀ ਹਮੇਸ਼ਾ ਦੁਕਾਨ ਤੇ ਮਿਲਣਾ ਬਹੁਤ ਹੀ ਜ਼ਿਆਦਾ ਸੁਭਾਵਿਕ ਤੌਰ ਤੇ ਵਧੀਆ ਇਨਸਾਨ ਸਨ। ਔਰ ਜੋ ਮਾਈਸਰ ਮੰਦਿਰ ਸਾਡੇ ਇਲਾਕੇ ਦੇ ਵਿੱਚ ਆਪਾਂ ਦੇਖਦੇ ਹਾਂ ਕਿੰਨੀਆਂ ਚੜ੍ਹਦੀਆਂ ਬੁਲੰਦੀਆਂ ਦੇ ਵਿੱਚ ਹੈ ਔਰ ਕਿੰਨੀ ਪਾਰਕਿੰਗ, ਕਿੰਨੀਆਂ ਸੜਕਾਂ, ਸਾਰਾ ਕੁਝ ਕਰਕੇ ਇਹਨਾਂ ਨੇ ਉੱਥੇ ਆਪ ਬਣਵਾਇਆ ਆਪਣੀ ਪ੍ਰਧਾਨਗੀ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਵੀ ਮੁੱਖ ਸੇਵਾ ਤੌਰ ਤੇ ਦਾਰ ਦੇ ਤੌਰ ਤੇ ਕੰਮ ਕੀਤਾ। ਕਦੇ ਆਪਣੇ ਆਪ ਨੂੰ ਪ੍ਰਧਾਨ ਸਾਬਤ ਨਹੀਂ ਕਰਿਆ, ਕਦੇ ਪ੍ਰਧਾਨ ਨਹੀਂ ਕਿਹਾ।
ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਜੇਕਰ ਸਾਹਿਬ ਮਨ ਨਾ ਵਿਸਰੇ ਸਹਿ ਲਾਵਾਂ ਨਾ ਹੋਵੇ। ਮੈਂ ਮਹਾਂਵਾਕ ਅਨੁਸਾਰ ਕਿਸੇ ਵਿਅਕਤੀ ਨੂੰ ਨਹੀਂ ਪਤਾ ਕਦੋਂ ਕਿਹਨਾਂ ਹਾਲਾਤਾਂ 'ਚ ਮਰ ਜਾਣਾ ਹੈ। ਠੀਕ ਉਸੇ ਤਰ੍ਹਾਂ ਪਹਿਲਾਂ ਵੱਡੇ ਭਾਈ ਸਾਹਿਬ ਚਲੇ ਗਏ ਕੇਵਲ ਜੀ, ਉਸ ਤੋਂ ਬਾਅਦ ਇਹ ਚਲੇ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਚਲੇ ਗਏ। ਇਹ ਮਾਲਕ ਦੇ ਭਾਣਾ ਹੈ। ਬਹੁਤ ਸਾਰਾ ਕੁਝ ਪਰਿਵਾਰ ਬਾਰੇ ਮਿੱਤਲ ਸਾਹਿਬ ਨੇ ਦੱਸਿਆ, ਮੇਰੇ ਤੋਂ ਪਹਿਲਾਂ ਬੁਲਾਰੇ ਨੇ ਦੱਸਿਆ, ਪਰ ਇੱਕ ਖਾਸੀਅਤ ਮੈਂ ਦੇਖੀ, ਘੱਟੋ ਘੱਟ ਤੀਹ ਸਾਲ ਦਾ ਮੇਰਾ ਵਾਹ ਵਾਸਤਾ ਇਸ ਪਰਿਵਾਰ ਨਾਲ ਹੈ, ਦੁਕਾਨ ਤੇ ਆਉਣਾ ਜਾਣਾ ਹੈ।
ਪੰਜਾਬ ਰਾਜੇ ਰਾਮ ਲਾਲ ਜੀ ਇਹਨਾਂ ਦਾ ਬਿਲਕੁਲ ਠੀਕ ਠਾਕ ਸੀ, ਹਮੇਸ਼ਾ ਮਿਲਦੇ ਸੀ, ਪਰੰਤੂ ਕੁਝ ਪ੍ਰੋਬਲਮ ਆਈ, ਨਾਲ ਦੀ ਨਾਲ ਉਹਨਾਂ ਨੂੰ ਪਟਿਆਲੇ ਅਮਰ ਹਸਪੀਟਲ ਚ ਐਡਮਿਟ ਕਰਾਇਆ, ਜਿਸ ਦੇ ਨਾਲ ਕੋਈ ਇਹਨਾਂ ਨੂੰ ਉੱਥੇ ਉਹਨਾਂ ਦੀ ਪੋਜੀਸ਼ਨ ਦੇ ਵਿੱਚ ਸੁਧਾਰ ਨਹੀਂ ਦਿਖਿਆ ਤੇ ਨਾਲ ਦੀ ਨਾਲ ਪੰਜ ਛੇ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਡੀਐਮਸੀ ਦੇ ਵਿੱਚ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ, ਉੱਥੇ ਦਾਖਲ ਕਰਾਇਆ, ਜਿੱਥੇ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਰਿਹਾ। ਉੱਥੇ ਆਖਰੀ ਸਾਹ ਲੈਂਦੇ ਹੋਏ ਵੀਹ ਪੱਚੀ ਦਿਨ ਦੇ ਕਰੀਬ ਪਰਮਾਤਮਾ ਦੇ ਚਰਨਾਂ ਜਾ।